ਗੁੜ੍ਹਤੀ ਦੇ ਵਿੱਚ ਰਾਜਨੀਤੀ ਮਿਲੀ ਆ ਤੇ ਮਾਲ ਖਾਂਦਾ ਜ਼ਿਆਦਾ ਅਮਲੀ ਦੀ ਫੀਤੀ ਮਿਲੀ ਆ। ਜ਼ਿਆਦਾ ਖਾ ਕੇ ਵੱਡੇ ਵੱਡੇ ਗੱਪ ਮਾਰਦਾ, ਬਾਪੂ ਰੱਖਿਆ ਏ ਉਹਨੇ ਪੜਦੇ ਜੇ ਪਾਉਣ ਨੂੰ। ਖਾਣ ਨੂੰ ਘਸੁੰਨ ਤਾਂ ਮਲੂਕਾ ਰੱਖਿਆ, ਵਲਟੋਹਾ ਰੱਖਿਆ ਏ ਇਹਨਾਂ ਬੇਇੱਜ਼ਤੀ ਕਰਾਉਣ ਨੂੰ। ਵਲਟੋਹਾ ਰੱਖਿਆ ਟੀਵੀ ਤੇ ਬੇਇੱਜ਼ਤੀ ਕਰਾਉਣ ਨੂੰ। ਬਾਬਾ ਜੋ ਸਟੇਜ ਉੱਤੇ ਸੱਚ ਬੋਲਦਾ, ਪ੍ਰਚਾਰਕ ਜੋ ਸਟੇਜ ਉੱਤੇ ਸੱਚ ਬੋਲਦਾ, ਕਿਹਦੇ ਕਿੱਥੇ ਗੁੱਝੇ ਸਾਰੇ ਭੇਤ ਖੋਲਦਾ, ਭਾਜੜਾਂ ਫਿਰ ਉਹਦੀਆਂ ਪਵਾ ਦਿੰਦਾ ਏ। ਧੁੰਮਾ ਰੱਖਿਆ ਏ ਇਹਨਾਂ ਧੂਮ ਪਵਾਉਣ ਨੂੰ। ਖਾਣ ਨੂੰ ਘਸੁੰਨ ਤਾਂ ਮਲੂਕਾ ਰੱਖਿਆ, ਵਲਟੋਹਾ ਰੱਖਿਆ ਏ ਇਹਨਾਂ ਬੇਇੱਜ਼ਤੀ ਕਰਾਉਣ ਨੂੰ। ਡੇਰਿਆਂ ਦੇ ਨਾਲ ਉਹਦੀ ਪੱਕੀ ਯਾਰੀ ਆ, ਵੋਟ ਕਹਿੰਦਾ ਮੈਨੂੰ ਪੰਥ ਤੋਂ ਪਿਆਰੀ ਆ। ਸੌਦੇ ਵਾਲਾ ਕਰੇ ਅਪਮਾਨ ਗੁਰਾਂ ਦਾ, ਸੌਦਾ ਸਾਧ ਕਰੇ ਅਪਮਾਨ ਗੁਰਾਂ ਦਾ, ਤੇ ਜਥੇਦਾਰ ਰੱਖਿਆ ਮਾਫੀਆਂ ਦਵਾਉਣ ਨੂੰ। ਖਾਣ ਨੂੰ ਘਸੁੰਨ ਤਾਂ ਮਲੂਕਾ ਰੱਖਿਆ ਤੇ ਵਲਟੋਹਾ ਰੱਖਿਆ ਇਹਨਾਂ ਬੇਇੱਜ਼ਤੀ ਕਰਾਉਣ ਨੂੰ। ਵਲਟੋਹਾ ਰੱਖਿਆ ਟੀਵੀ ਤੇ ਬੇਇੱਜ਼ਤੀ ਕਰਾਉਣ ਨੂੰ। ਸ਼ਿਵ ਸੈਨਾ ਵਾਲਿਆਂ ਨੂੰ ਖੁੱਲ੍ਹੀ ਛੋਟ ਆ, ਸਿੱਖ ਜਥੇਬੰਦੀਆਂ ਜੇ ਲਾਉਣ ਧਰਨਾ, ਰੱਖੀ ਆ ਪੁਲਿਸ ਗੋਲੀਆਂ ਚਲਾਉਣ ਨੂੰ। ਖਾਣ ਨੂੰ ਘਸੁੰਨ ਤਾਂ ਮਲੂਕਾ ਰੱਖਿਆ, ਵਲਟੋਹਾ ਰੱਖਿਆ ਏ ਇਹਨਾਂ ਬੇਇੱਜ਼ਤੀ ਕਰਾਉਣ ਨੂੰ। ਵਲਟੋਹਾ ਰੱਖਿਆ ਏ ਇਹਨਾਂ ਜਲੀਲ ਕਰਾਉਣ ਨੂੰ। ਕਰਦੀ ਡਰਾਮਾ ਉਹ ਨੰਨੀ ਛਾਂ ਦਾ, ਉਂਝ ਨਹੀਂ ਫਿਕਰ ਕਿਸੇ ਧੀ ਮਾਂ ਦਾ। ਕੁੜੀਆਂ ਦੀ ਇੱਜ਼ਤ ਚੁਰਾਹੇ ਰੁਲਦੀ, ਰੱਖੇ ਤੋਤੀ ਜਿਹੇ ਸਰਪੰਚ ਕੁੜੀਆਂ ਕਟਾਉਣ ਨੂੰ। ਖਾਣ ਨੂੰ ਘਸੁੰਨ ਤਾਂ ਮਲੂਕਾ ਰੱਖਿਆ, ਵਲਟੋਹਾ ਰੱਖਿਆ ਏ ਟੀਵੀ ਤੇ ਬੇਇੱਜ਼ਤੀ ਕਰਾਉਣ ਨੂੰ। ਵਲਟੋਹਾ ਰੱਖਿਆ ਏ ਬੇਇੱਜ਼ਤੀ ਕਰਾਉਣ ਨੂੰ। ਜੀਜਾ ਉਹਦਾ ਪੰਜਾਬ ਦੀ ਕਿਸਾਨੀ ਖਾ ਗਿਆ, ਜੀਜਾ ਉਹਦਾ ਪੰਜਾਬ ਦੀ ਕਿਸਾਨੀ ਖਾ ਗਿਆ, ਸਾਲਾ ਉਹਦਾ ਰੰਗਲੀ ਜਵਾਨੀ ਖਾ ਗਿਆ। ਫਾਹੇ ਲੈ ਲੈ ਇੱਥੇ ਕਿਰਸਾਨ ਮਰਦੇ, ਤੇ ਤੋਤਾ ਰੱਖਿਆ ਏ ਨਕਲੀ ਦਵਾਈਆਂ ਵਕਾਉਣ ਨੂੰ। ਖਾਣ ਨੂੰ ਘਸੁੰਨ ਤਾਂ ਮਲੂਕਾ ਰੱਖਿਆ, ਵਲਟੋਹਾ ਰੱਖਿਆ ਏ ਇਹਨਾਂ ਬੇਇੱਜ਼ਤੀ ਕਰਾਉਣ ਨੂੰ। ਵਲਟੋਹਾ ਰੱਖਿਆ ਇਹਨਾਂ ਬੇਇੱਜ਼ਤੀ ਕਰਾਉਣ ਨੂੰ। ਬਹੁਤ ਧੰਨਵਾਦ। ਇਹ ਕਿਸੇ ਵੀਰ ਨੇ ਮੈਨੂੰ ਭੇਜੀ ਸੀ, ਮੈਨੂੰ ਸੌਰੀ ਉਹਨੇ ਆਪਣਾ ਨਾਮ ਨਹੀਂ ਨਾਲ ਭੇਜਿਆ, ਮੈਨੂੰ ਨਹੀਂ ਪਤਾ ਕਿਸ ਦੀ ਲਿਖਤ, ਸੋ ਆਪਣਾ ਨਾਮ ਜ਼ਰੂਰ ਦੱਸੇ, ਮੈਂ ਉੱਪਰ ਸਟੇਟਸ ਦੇ ਵਿੱਚ ਵੀਰ ਦਾ ਨਾਮ ਮੈਂਸ਼ਨ ਜ਼ਰੂਰ ਕਰੂੰਗਾ ਲਿਖਣ ਵਾਲੇ ਦਾ। ਬਹੁਤ ਧੰਨਵਾਦ ਜੀ।